ਕੁਝ ਦਿਨ ਪਹਿਲਾਂ Congress ਵੱਲੋਂ ਮਹਾਰਾਣੀ ਪਰਨੀਤ ਕੌਰ ਦੀ ਅਗਵਾਈ ਵਿੱਚ Patiala ਦੇ ਇੱਕ ਮੋਸਟ ਵਾਂਟਡ ਗੈਂਗਸਟਰ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ ਸੀ, ਪਰ ਵਿਵਾਦ ਹੋਣ ਤੋਂ ਬਾਅਦ ਉਸ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਪਰ ਹੁਣ Congress ਇੱਕ ਵਾਰ ਫਿਰ ਵਿਵਾਦਾਂ ਵਿੱਚ ਫਸ ਸਕਦੀ ਹੈ, ਕਿਉਂਕਿ ਜਿਸ ਗੈਂਗਸਟਰ ਨੂੰ Congress ਨੇ ਪਾਰਟੀ ਵਿੱਚ ਸ਼ਾਮਲ ਕਰਨ ਤੋਂ ਬਾਅਦ ਬਾਹਰ ਦਾ ਰਸਤਾ ਦਿਖਾਇਆ ਸੀ, ਉਸ ਦੇ ਇੱਕ ਸਾਥੀ ਨੂੰ ਪੁਲਿਸ ਨੇ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਕਾਬੂ ਕੀਤੇ ਗਏ ਵਿਅਕਤੀ ਦਾ ਨਾਮ ਮੁਹੰਮਦ ਸ਼ਾਹ ਜਹਾਨ ਉਰਫ ਸਾਜਨ ਹੈ, ਜੋ Patiala ਦੇ ਇੱਕ ਕਾਲਜ ਵਿੱਚ PUSU ਗਰੁੱਪ ਦਾ ਪ੍ਰਧਾਨ ਵੀ ਹੈ ਅਤੇ ਖਰੋੜ ਦਾ ਕਰੀਬੀ ਸਾਥੀ ਹੈ। ਸਾਜਨ ਨੂੰ Patiala ਪੁਲਿਸ ਨੇ ਉਸ ਸਮੇਂ ਗ੍ਰਿਫਤਾਰ ਕੀਤਾ ਜਦੋਂ ਉਹ ਪੁਲਿਸ ਨਾਕੇ ਨੂੰ ਦੇਖ ਕੇ ਆਪਣੀ ਜਿਪਸੀ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਪਾਰਟੀ ਨੇ ਇੱਕ ਨਾਕਾ ਲਗਾਇਆ ਹੋਇਆ ਸੀਗਾ ਨੀਅਰ ਬੰਨਾ ਰਾਜਪੁਰਾ ਕਲੋਨੀ, ਤਾਂ ਉੱਥੇ ਇੱਕ ਵਹੀਕਲ ਨੂੰ ਜਦੋਂ ਉਹਨਾਂ ਨੇ ਰੋਕਿਆ ਤਾਂ ਇੱਕ ਬੰਦੇ ਦੀ ਸਰਚ ਕੀਤੀ, ਮੁਹੰਮਦ ਸ਼ਾਹਜਹਾਂ ਇਹ ਨਾਲ ਲੜਕਾ, ਇਹ ਤੋਂ ਪਿਸਟਲ ਇੱਕ ਬਰਾਮਦ ਹੋਇਆ ਹੈਗਾ ਇਲੀਗਲ। ਤਾਂ ਉਹ 32 ਬੋਰ ਦਾ ਪਿਸਟਲ ਹੈਗਾ, ਦੋ ਕਾਰਟ੍ਰਿਜਸ ਇਹਦੇ ਕੋਲ ਬਰਾਮਦ ਹੋਏ ਹੈਗੇ ਤੇ ਉਹਦੇ ਅਗੇਂਸਟ FIR number 50 under section 2554 59 ਇਹ ਅਸੀਂ ਲਾਹੌਰੀ ਗੇਟ 'ਚ ਰਜਿਸਟਰ ਕੀਤੀ ਹੈ। ਫਰਦਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ ਕਿ ਕੀ ਫੈਕਟਸ ਨੇ ਇਹਦੇ।
ਜਿਸ ਸਮੇਂ ਰਣਦੀਪ ਸਿੰਘ ਦੀ Congress ਵਿੱਚ ਜੁਆਇਨਿੰਗ ਹੋਈ ਸੀ ਤਾਂ Congress ਨੂੰ ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ। ਹੁਣ ਇਸੇ ਗਰੁੱਪ ਦੇ ਇਸੇ ਮੈਂਬਰ ਦੇ ਹਥਿਆਰਾਂ ਸਮੇਤ ਗ੍ਰਿਫਤਾਰ ਹੋਣ ਨਾਲ ਵੀ ਗਰੁੱਪ ਉੱਪਰ ਹੋਰ ਵੀ ਕਈ ਸਵਾਲ ਖੜੇ ਹੋ ਰਹੇ ਨੇ। Patiala ਤੋਂ ਰਾਓ ਵਰਿੰਦਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।